ਬੰਦ ਕਰੋ। ਬੇਜ਼ੁਬਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਬੇਜ਼ੁਬਾਨਾਂ ਤੇ ਅਤਿਆਚਾਰ, ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਬੇਜ਼ੁਬਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। Be voice of animals, be voice of animals, be voice of animals. ਪਸ਼ੂਆਂ ਦੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਜੈ ਗਊ ਮਾਤਾ, ਗਊ ਮਾਤਾ ਕੀ ਜੈ। ਹੁਣ ਮੈਂ
ਬੰਦ ਕਰੋ, ਬੰਦ ਕਰੋ।
ਪਸ਼ੂਆਂ ਦੇ ਅਤਿਆਚਾਰ
ਬੰਦ ਕਰੋ, ਬੰਦ ਕਰੋ।
ਪਸ਼ੂਆਂ ਦੇ ਅਤਿਆਚਾਰ
ਬੰਦ ਕਰੋ, ਬੰਦ ਕਰੋ।
ਗਊ ਮਾਤਾ ਕੀ ਜੈ, ਮਾਤਾ ਕੀ ਜੈ, ਗਊ ਮਾਤਾ ਕੀ ਜੈ। ਗਊ ਕੇ ਹਤਿਆਰੋਂ ਕੋ ਗੋਲੀ ਮਾਰੋ ਸਾਲੋਂ ਕੋ, ਗਊ ਕੇ ਹਤਿਆਰੋਂ ਕੋ
ਗੋਲੀ ਮਾਰੋ ਸਾਲੋਂ ਕੋ।
ਉਹਨਾਂ ਦੇ ਉੱਪਰ ਤਰਸ ਖਾਓ ਤੇ ਉਹਨਾਂ ਦੀ ਪੀੜਾ ਨੂੰ ਸਮਝੀਏ। ਅੱਜ ਪਸ਼ੂ ਦਿਵਸ ਦੇ ਮੌਕੇ ਤੇ ਮੇਰਾ ਨਾਮ doctor Rohan Mehra, chairman anti crime animal protection ਤੋਂ। ਅੱਜ ਜਿਹੜਾ ਮੇਰੇ ਨਾਲ ਸਮੂਹ ਸ਼ਹਿਰ ਦੀਆਂ ਪਸ਼ੂ ਪ੍ਰੇਮੀ ਜਥੇਬੰਦੀਆਂ, ਪਸ਼ੂ ਪ੍ਰੇਮੀ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਵਿਸ਼ਵ ਪਸ਼ੂ ਦਿਵਸ ਹੈ, ਨੈਸ਼ਨਲ ਐਨੀਮਲ ਰਾਈਟਸ ਡੇ, ਜੋ ਕਿ ਪੂਰੀ ਦੁਨੀਆ ਦੇ ਵਿੱਚ 30 ਦੇਸ਼ਾਂ 'ਚ ਮਨਾਇਆ ਜਾ ਰਿਹਾ। ਇਸ ਦਿਨ ਦਾ ਇੱਕ ਮਕਸਦ ਹੈ ਕਿ ਜਦੋਂ ਭਗਵਾਨ ਨੇ ਸਾਨੂੰ ਇਸ ਧਰਤੀ ਤੇ ਭੇਜਿਆ ਸੀ, ਪਸ਼ੂ ਤੇ ਇਨਸਾਨ ਦੋਵਾਂ ਇਕੱਠਿਆਂ ਨੂੰ ਸਾਨੂੰ ਭੇਜਿਆ ਤੇ ਧਰਤੀ ਦੋਵਾਂ ਵਾਸਤੇ ਬਣਾਈ ਗਈ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇਨਸਾਨ ਇੰਨਾ ਸਵਾਰਥੀ ਹੋ ਚੁੱਕਾ ਹੈ ਕਿ ਉਹਨੇ ਪਸ਼ੂਆਂ ਦੇ ਨਾਮ ਤੇ ਆਪਣਾ ਇੱਕ ਜਿਹੜਾ ਧੰਦਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਕਿ ਡੇਅਰੀ ਫਾਰਮ ਦੀ। ਡੇਅਰੀ ਫਾਰਮ ਦੇ ਵਿੱਚ ਅੱਜ ਭਾਵੇਂ ਗਊਆਂ ਹੋਣ, ਭਾਵੇਂ ਭੈਂਸਾਂ ਹੋਣ, ਉਹਨਾਂ ਨੂੰ ਜ਼ਬਰਦਸਤੀ ਪ੍ਰੈਗਨੈਂਟ ਕੀਤਾ ਜਾਂਦਾ ਹੈ। ਅਲੱਗ-ਅਲੱਗ ਤਰੀਕੇ ਦੇ ਇੰਜੈਕਸ਼ਨ ਲਗਾਏ ਜਾਂਦੇ ਆ ਤਾਂ ਕਿ ਉਹਨਾਂ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਦੁੱਧ ਲਿਆ ਜਾਏ। ਉਹਨਾਂ ਦੇ ਬਛੜਿਆਂ ਨੂੰ ਉਹਨਾਂ ਤੋਂ ਅਲੱਗ ਕੀਤਾ ਜਾਂਦਾ ਡਿਊਰਿੰਗ ਦਾ ਜਦੋਂ ਮਿਲਕ ਜਦੋਂ ਉਹਨਾਂ ਦਾ ਲਿੱਤਾ ਜਾਂਦਾ। ਦੂਸਰੇ ਨੰਬਰ ਤੇ ਜਦੋਂ ਬੁੱਢੀਆਂ ਹੋ ਜਾਂਦੀਆਂ ਤੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਬਾਹਰ ਤੇ ਉਹ ਸੜਕਾਂ ਤੇ ਧੱਕੇ ਖਾਂਦੀਆਂ ਤੇ ਮਰਦੀਆਂ। ਬਹੁਤ ਵੱਡਾ ਜਿਹੜਾ ਅਤਿਆਚਾਰ ਇਨਸਾਨ ਜਿਹੜਾ ਕਰ ਰਿਹਾ। ਦੂਸਰੇ ਨੰਬਰ ਤੇ ਮੈਂ ਗੱਲ ਕਰਾਂਗਾ ਪੋਲਟਰੀ ਫਾਰਮ ਦੀਆਂ। ਪੋਲਟਰੀ ਫਾਰਮ ਦੇ ਵਿੱਚ ਜਿਹੜੀਆਂ ਮੁਰਗੀਆਂ ਨੇ, ਉਹਨਾਂ ਨੂੰ ਜ਼ਬਰਦਸਤੀ ਵੱਡਾ ਕੀਤਾ ਜਾਂਦਾ, ਉਹਨਾਂ ਨੂੰ ਇੰਜੈਕਟੇਬਲਸ ਦਿੱਤੇ ਜਾਂਦੇ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮੀਟ ਲਿੱਤਾ ਜਾਏ ਤੇ ਜਲਦੀ ਤੋਂ ਜਲਦੀ ਮੀਟ ਲਿੱਤਾ ਜਾਏ। ਬਹੁਤ ਹੀ ਘਿਨੌਣਾ ਕੰਮ ਜਿਹੜਾ ਇਨਸਾਨ ਕਰ ਰਿਹਾ। ਤੀਸਰੇ ਨੰਬਰ ਤੇ ਜਿਹੜੀ ਅੱਜਕੱਲ ਇਲੀਗਲ ਬਰੀਡਿੰਗ, ਜਿਹੜੀਆਂ ਕੁੱਤੀਆਂ ਨੇ ਉਹਨਾਂ ਨੂੰ ਜ਼ਬਰਦਸਤੀ ਉਮਰ ਤੋਂ ਪਹਿਲਾਂ, ਕਿਉਂਕਿ ਕੁਝ ਟਾਈਮ ਪੀਰੀਅਡ ਪਾ ਕੇ ਜਿਹੜਾ ਵਾ ਉਹਨਾਂ ਦੀ ਬਰੀਡਿੰਗ ਜਿਹੜਾ ਸਿਸਟਮ ਸਟਾਰਟ ਹੁੰਦਾ ਹੈ, ਲੇਕਿਨ ਇਨਸਾਨ ਲਾਲਚ ਦੇ ਵਿੱਚ ਪਹਿਲਾਂ ਹੀ ਉਹਨਾਂ ਨੂੰ ਬਰੀਡਿੰਗ ਜਿਹੜੀ ਸ਼ੁਰੂ ਕੀਤੀ ਜਾਂਦੀ ਜ਼ਬਰਦਸਤੀ ਬੱਚੇ ਲੈਣ ਵਾਸਤੇ। ਉਸ ਤੋਂ ਬਾਅਦ ਵੀ ਅਗਰ ਵਿੱਚ ਵੀਕ ਵੀ ਹੋ ਜਾਂਦੀ ਹੈ, ਉਹਦੀ ਉਮਰ ਨਹੀਂ ਵੀ ਰਹਿੰਦੀ, ਤਾਂ ਵੀ ਜ਼ਬਰਦਸਤੀ ਜਿਹੜੇ ਉਹਦੇ ਕੋਲ ਬੱਚੇ ਲਿੱਤੇ ਜਾਂਦੇ ਨੇ ਆਪਣਾ ਬਿਜ਼ਨਸ ਵਧਾਉਣ ਵਾਸਤੇ। ਚੌਥੀ ਗੱਲ ਮੈਂ ਕਰਾਂਗਾ ਪਿਗ ਫਾਰਮਸ ਦੀ। ਪਿਗ ਫਾਰਮਸ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਆ, ਉਹਨਾਂ ਨੂੰ ਵੀ ਜਿਹੜਾ ਜੰਮਦੇ ਕਰੂਐਲਿਟੀ ਉਹਨਾਂ ਤੇ ਕੀਤੀ ਜਾਂਦੀ, ਮਾਰ ਕੇ ਇੱਕ ਜਿਹੜਾ ਉਹਨਾਂ ਦਾ ਸਪੈਸ਼ਲ ਮੀਟ ਜਿਹੜਾ ਤਿਆਰ ਕੀਤਾ ਜਾਂਦਾ ਵਾ। ਤੇ ਮੈਂ ਇੱਥੇ ਕਹਿਣਾ ਚਾਹਾਂਗਾ, ਜਿੰਨੇ ਵੀ ਇਸ ਕੰਮ ਦੇ ਵਿੱਚ ਵਿਲੁਪਤ ਨੇ ਜਾਂ ਫਿਰ ਜੋ ਲੋਕ ਵੈਜ ਖਾਂਦੇ ਨੇ, ਕਿਸੇ ਨੂੰ ਵੀ ਦੁੱਖ ਦੇ ਕੇ ਕਦੀ ਵੀ ਕੋਈ ਇਨਸਾਨ ਸੁਖੀ ਨਹੀਂ ਹੁੰਦਾ। ਕਿਸੇ ਦੇ ਕਸ਼ਟ ਦੇ ਨਾਲ ਅਸੀਂ ਅਗਰ ਕੋਈ ਸਵਾਦ ਲੈ ਰਹੇ ਹਾਂ ਤੇ ਉਹ ਕੋਈ ਸਵਾਦ ਨਹੀਂ ਰਹਿੰਦਾ। ਭਗਵਾਨ ਨੇ ਜਿਹੜਾ ਵਾ ਸਾਨੂੰ ਬਰਾਬਰ ਸਾਰੇ ਤੇ ਭੇਜਿਆ। ਹੁਣ ਮੈਂ ਤੀਸਰੀ ਗੱਲ ਕਰਾਂਗਾ ਪੰਛੀਆਂ ਦੀ। ਅੱਜ ਕੱਲ ਦੇਖਣ ਨੂੰ ਆਇਆ ਵੀ ਜਿਹੜੇ ਪੰਛੀ ਨੇ, ਤੋਤੇ ਖਾਸ ਕਰਕੇ, ਲੋਕ ਸ਼ੌਂਕ ਸ਼ੌਂਕ ਦੇ ਨਾਲ ਪਾਲਣੇ ਸ਼ੁਰੂ ਕਰਤੇ ਨੇ, ਜੋ ਕਿ ਬਹੁਤ ਵੱਡਾ ਕਾਨੂੰਨ ਜੁਰਮ ਹੈ, ਕਿਉਂਕਿ ਤੋਤੇ ਦੀ ਉਮਰ 100 ਸਾਲ ਤੋਂ ਉੱਪਰ ਹੁੰਦੀ ਹੈ, ਲੇਕਿਨ ਅਸੀਂ ਉਹਨੂੰ ਇੱਕ ਪਿੰਜਰੇ 'ਚ ਕੈਦ ਕਰਕੇ ਉਹਦੀ ਆਜ਼ਾਦੀ ਖਤਮ ਕਰ ਦਿੰਦੇ ਹਾਂ। ਸੋ ਮੈਂ ਇੱਥੇ ਅੱਜ ਸਾਰੇ ਸਮਾਜ ਨੂੰ, ਪੂਰੀ ਦੁਨੀਆ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿਸ ਤਰੀਕੇ ਦੇ ਨਾਲ ਭਗਵਾਨ ਪਰਮਾਤਮਾ ਨੇ ਸਾਨੂੰ ਇੱਥੇ ਧਰਤੀ ਤੇ ਭੇਜਿਆ, ਸਾਡਾ ਕੋਈ ਰਾਈਟ ਨਹੀਂ ਬਣਦਾ ਕਿ ਅਸੀਂ ਕਿਸੇ ਨੂੰ ਦੁੱਖ ਦੇ ਕੇ ਤੇ ਆਪਾਂ ਸਵਾਦ ਜਿਹੜਾ ਉਹ ਉਸ ਨੂੰ ਪੂਰਾ ਕਰੀਏ।
ਡੇਅਰੀ ਫਾਰਮ।
ਜਿਹੜਾ ਦੁਧਾਰੂ ਪਸ਼ੂ ਹੈ, ਉਹਦੇ ਤੇ ਅਤਿਆਚਾਰ ਮੈਂ ਉਹੀ ਦੱਸ ਰਿਹਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ। ਉਹਨੂੰ ਇੰਜੈਕਸ਼ਨ ਦਿੱਤੇ ਜਾਂਦੇ ਨੇ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇ ਸਕੇ। ਈਵਨ ਕਿ ਉਹਨਾਂ ਦੇ ਥਣ ਫਟਣ ਤੱਕ ਹੋ ਜਾਂਦੇ ਆ, ਉਹ ਕਿਸ ਪੀੜਾ ਤੋਂ ਨਿਕਲਦੇ ਨੇ। ਮਸ਼ੀਨਾਂ ਲਗਾਈਆਂ ਜਾਂਦੀਆਂ ਨੇ ਸਪੈਸ਼ਲ ਉਹਨਾਂ ਦਾ ਦੁੱਧ ਕੱਢਣ ਵਾਸਤੇ। ਜਿਸ ਤਰੀਕੇ ਨਾਲ ਸਾਡਾ ਮਨ ਹੁੰਦਾ, ਅਸੀਂ ਬਿਮਾਰ ਹੁੰਨੇ ਆ ਵੀ ਸਾਨੂੰ ਕੋਈ ਛੇੜਖਾਨੀ ਨਾ ਕਰੇ, ਈਵਨ ਕਿ ਉਹ ਬਿਮਾਰ ਵੀ ਹੋਣ ਫਿਰ ਵੀ ਉਹਨਾਂ ਤੇ ਮਸ਼ੀਨ ਲਗਾਈ ਜਾਂਦੀ ਹੈ। ਉਹ ਤੇ ਜਦੋਂ ਦੁੱਧ ਲੈਣਾ ਹੁੰਦਾ ਤੇ ਉਹ ਬਛੜੇ ਨੂੰ ਜਿਹੜਾ ਉਸ ਤੋਂ ਅਲੱਗ ਕਰ ਦਿੱਤਾ ਜਾਂਦਾ। ਉਸ ਮਾਂ ਨੂੰ ਪੁੱਛੋ ਕਿ ਜਦੋਂ ਉਹ ਪੀੜਾ ਨੂੰ ਮਹਿਸੂਸ ਕਰਦੀ ਹੈ, ਕਈ ਵਾਰੀ ਉਸ ਬੱਚੇ ਨੂੰ ਜਦੋਂ ਦੂਰ ਕੀਤਾ ਜਾਂਦਾ ਤੇ ਉਹਦੀ ਮੌਤ ਵੀ ਹੋ ਜਾਂਦੀ ਹੈ। ਉਹਨਾਂ ਦਾ ਦਰਦ ਜਿਹੜੇ ਫੈਕਟਰੀ ਦੇ ਮਾਲਕ ਨੇ ਉਹ ਮਹਿਸੂਸ ਨਹੀਂ ਕਰ ਸਕਦੇ।
ਅੱਜ ਕਿਵੇਂ ਅਵੇਅਰਨੈਸ ਕੀਤੀ ਤੁਸੀਂ ਸਾਰਿਆਂ ਨੂੰ?
ਅੱਜ ਅਸੀਂ ਲੋਕਾਂ ਨੂੰ ਪੈਂਫਲੇਟ ਵੀ ਵੰਡੇ ਨੇ ਜਿਹਦੇ ਜਿਹੜੇ ਪਸ਼ੂ ਅਧਿਕਾਰ ਲਿਖੇ ਨੇ। ਬਾਕੀ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ, ਇੱਕ ਮੈਸੇਜ ਕੀਤਾ ਛੋਟਾ ਜਿਹਾ, ਜਿਹੜੀ ਰੈਲੀ ਕੱਢ ਕੇ, ਤੇ ਲੋਕੀ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਹੋ ਸਕਣ। ਸ਼ਾਇਦ ਸਾਡੇ ਇਸ ਮੈਸੇਜ ਨਾਲ ਕੋਈ ਇੱਕ ਦੀ ਵੀ ਜ਼ਿੰਦਗੀ ਬਦਲਦੀ ਹੈ, ਅਸੀਂ ਖੁਸ਼ ਨਸੀਬੀ ਸਮਾਂਗੇ।
Honey Mehra, anti crime animal protection ਤੋਂ।
ਅੱਜ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਵਿਸ਼ਵ ਪਸ਼ੂ ਅਧਿਕਾਰ ਦਿਵਸ ਤੇ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੇ ਅੰਮ੍ਰਿਤਸਰ ਦੇ ਜਿੰਨੇ ਵੀ ਐਨੀਮਲ ਲਵਰਸ ਨੇ, ਸਾਰਿਆਂ ਵੱਲੋਂ ਮਿਲ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ ਕਿ ਜਿਹੜੇ ਐਨੀਮਲਸ ਨੇ, ਉਹਨਾਂ ਤੇ ਜੋ ਵੀ ਉਹਨਾਂ ਦੇ ਰਾਈਟਸ ਨੇ, ਉਹਨਾਂ ਵੱਲੋਂ ਜਾਗਰੂਕ ਕੀਤਾ ਗਿਆ ਤੇ ਉਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ।
ਮੈਮ, ਹਰ ਸਾਲ ਹੀ ਅਵੇਅਰਨੈਸ ਕਰਦੇ ਹੋ ਤੁਸੀਂ, ਕਿੰਨਾ ਕੁ ਜ਼ਿਆਦਾ ਅਸਰ ਹੁੰਦਾ ਆਮ ਜਨਤਾ ਤੇ?
ਸਰ, ਅਸੀਂ ਹਰ ਸਾਲ ਅਵੇਅਰਨੈਸ ਕਰਦੇ ਤੇ ਹੈਗਾ। ਜੇ ਸਾਨੂੰ ਹੈਗਾ ਜੇ ਸਾਡੀ ਅਵੇਅਰਨੈਸ ਵਿੱਚ ਇੱਕ ਜਾਂ ਦੋ ਬੰਦੇ ਵੀ ਅਵੇਅਰ ਹੋ ਜਾਣ, ਆਪਣਾ ਨੌਨ ਵੈਜ ਖਾਣਾ ਛੱਡ ਦੇਣ ਜਾਂ ਫਿਰ ਪਸ਼ੂਆਂ ਤੇ ਜਿਹੜਾ ਅਤਿਆਚਾਰ ਕਰਨਾ ਛੱਡ ਦੇਣ, ਤੇ ਸਾਡੇ ਲਈ ਉਹ ਬਹੁਤ ਵੱਡੀ ਸਫਲਤਾ ਹੈ।